ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅਮਰੀਕਾ ਤੋਂ ਡਿਪੋਰਟ ਹੋਏ ਹਰਜੀਤ ਕੌਰ ਨੇ ਬਿਆਨਿਆ ਦਰਦ, ਕਹਾ ਮੇਰਾ ਸਾਰਾ ਪਰਿਵਾਰ USA 'ਚ ਤੇ ਮੈਂ ਇੱਥੇ ਇਕੱਲੀ ਰਹਿ ਗਈ। ਅਮਰੀਕਾ ਵਿੱਚ ਪਿਛਲੇ 3 ਦਹਾਕਿਆਂ ਤੋਂ ਰਹਿ ਰਹੀ ਪੰਜਾਬ ਮੂਲ ਦੀ 73 ਸਾਲਾ ਹਰਜੀਤ ਕੌਰ ਨੂੰ ਆਖਰਕਾਰ ਡਿਪੋਰਟੇਸ਼ਨ ਦੇ ਬਾਅਦ ਭਾਰਤ ਭੇਜ ਦਿੱਤਾ ਗਿਆ ਹੈ। ਕੌਰ ਨੂੰ ਹਾਲ ਹੀ ਵਿੱਚ ਅਮਰੀਕੀ ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਨੇ ਹਿਰਾਸਤ ਵਿੱਚ ਲਿਆ ਸੀ। ਉਹਨਾਂ ਦੇ ਵਕੀਲ ਦੀਪਕ ਆਹਲੂਵਾਲੀਆ ਨੇ ਸੋਸ਼ਲ ਮੀਡੀਆ ਤੇ ਪੁਸ਼ਟੀ ਕਰਦੇ ਹੋਏ ਦੱਸਿਆ ਕਿ ਹਰਜੀਤ ਕੌਰ ਭਾਰਤ ਆ ਗਈ ਹੈ, ਪਰ ਜਿਹੜੇ ਤਰੀਕੇ ਨਾਲ ਉਹਨਾਂ ਨੂੰ ਇੱਥੇ ਭੇਜਿਆ ਗਿਆ ਹੈ, ਉਸ ਨੇ ਕਈ ਸਵਾਲ ਖੜ੍ਹੇ ਕਰ ਦਿੱਤੇ ਹਨ। ਵਕੀਲ ਅਤੇ ਪਰਿਵਾਰ ਦਾ ਦੋਸ਼ ਹੈ ਕਿ ਬਿਨਾਂ ਕਿਸੇ ਸੂਚਨਾ ਤੇ ਮਿਲਣ ਦੀ ਇਜਾਜ਼ਤ ਦਿੱਤੇ ਕੌਰ ਨੂੰ ਅਚਾਨਕ ਹੋਰ 132 ਭਾਰਤੀ ਨਾਗਰਿਕਾਂ ਦੇ ਨਾਲ ਇੱਕ ਚਾਰਟਰਡ ਫਲਾਈਟ ਰਾਹੀਂ ਜਾਰਜੀਆ ਤੋਂ ਆਰਮੀਨੀਆ ਹੋ ਕੇ ਦਿੱਲੀ ਏਅਰਪੋਰਟ ਭੇਜ ਦਿੱਤਾ ਗਿਆ। ਪਰਿਵਾਰ ਬਹੁਤ ਵਿਅਥਿਤ ਹੈ ਅਤੇ ਇਸ ਫੈਸਲੇ ਨੂੰ ਅਣਮਨੁੱਖੀ ਕਰਾਰ ਦੇ ਰਿਹਾ ਹੈ। ਹਰਜੀਤ ਕੌਰ ਮੂਲ ਰੂਪ ਵਿੱਚ ਪੰਜਾਬ ਦੇ ਮੋਰਾਂਵਾਲੀ ਪਿੰਡ ਦੀ ਰਹਿਣ ਵਾਲੀ ਹੈ। 1992 ਵਿੱਚ ਆਪਣੇ ਦੋ ਬੱਚਿਆਂ ਨਾਲ ਅਮਰੀਕਾ ਆ ਗਈਆਂ ਸਨ ਅਤੇ ਤਦੋਂ ਤੋਂ ਬੇ ਏਰੀਆ ਕੈਲੀਫੋਰਨੀਆ ਵਿੱਚ ਰਹਿ ਰਹੀਆਂ ਸਨ। ਇੱਕ ਸਿੰਗਲ ਮਦਰ ਵਜੋਂ ਉਹਨਾਂ ਨੇ ਪਰਿਵਾਰ ਪਾਲਿਆ ਅਤੇ ਲੰਮੇ ਸਮੇਂ ਤੱਕ ਕੈਲੀਫੋਰਨੀਆ ਦੇ ਸਰੀ ਪੈਲੇਸ ਨਾਂ ਦੇ ਸਟੋਰ ਵਿੱਚ ਸਿਲਾਈ ਦਾ ਕੰਮ ਕੀਤਾ। ਉਹਨਾਂ ਦੇ ਦੋ ਪੁੱਤਰਾਂ ਤੋਂ ਇਲਾਵਾ ਹੁਣ ਪਰਿਵਾਰ ਵਿੱਚ ਦੋ ਪੋਤੇ ਅਤੇ ਤਿੰਨ ਪੋਤੀਆਂ ਵੀ ਹਨ, ਜੋ ਸਾਰੇ ਅਮਰੀਕਾ ਵਿੱਚ ਰਹਿੰਦੇ ਹਨ। ਹਰਜੀਤ ਕੌਰ ਉੱਤੇ ਅਮਰੀਕਾ ਵਿੱਚ 30 ਸਾਲਾਂ ਤੋਂ ਗੈਰ ਕਾਨੂੰਨੀ ਇਮੀਗ੍ਰੇਸ਼ਨ ਤਰੀਕੇ ਨਾਲ ਰਹਿਣ ਦਾ ਦੋਸ਼ ਹੈ। ਉਹਨਾਂ ਦਾ ਅਸਾਇਲਮ ਕੇਸ 2012 ਵਿੱਚ ਰੱਦ ਹੋ ਗਿਆ ਸੀ। ਇਸ ਦੇ ਬਾਵਜੂਦ ਉਹ ਹਰ 6 ਮਹੀਨੇ ਬਕਾਇਦਾ ICE ਦਫ਼ਤਰ ਵਿੱਚ ਰਿਪੋਰਟ ਕਰਦੇ ਰਹੇ। ਉਹਨਾਂ ਦਾ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈ। 8 ਸਤੰਬਰ 2025 ਨੂੰ ਕੈਲੀਫੋਰਨੀਆ ਦੇ ਈਸਟ ਬੇ ਇਲਾਕੇ ਵਿੱਚ ਇੱਕ ਰੂਟੀਨ ਚੈੱਕ-ਇਨ ਦੌਰਾਨ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਹਰਜੀਤ ਕੌਰ ਭਾਰਤ ਤਾਂ ਪਹੁੰਚ ਗਈ, ਪਰ ਸਵਾਲ ਇਹ ਹੈ ਕਿ ਉਹਨਾਂ ਨੂੰ ਇੱਥੇ ਕਿਸ ਤਰੀਕੇ ਨਾਲ ਭੇਜਿਆ ਗਿਆ। ਪਰਿਵਾਰ ਕਦੇ ਵੀ ਉਹਨਾਂ ਦੇ ਭਾਰਤ ਆਉਣ ਦੇ ਖਿਲਾਫ ਨਹੀਂ ਸੀ। ਉਹਨਾਂ ਨੇ ਕਈ ਵਾਰ ਅਰਜ਼ੀਆਂ ਵੀ ਦਿੱਤੀਆਂ ਸਨ, ਪਰ ਡਿਪੋਰਟੇਸ਼ਨ ਦਾ ਜਿਹੜਾ ਤਰੀਕਾ ਅਪਣਾਇਆ ਗਿਆ, ਉਹ ਗਲਤ ਅਤੇ ਅਣਮਨੁੱਖੀ ਸੀ। ਦੀਪਕ ਨੇ ਦੱਸਿਆ ਕਿ ਹਰਜੀਤ ਕੌਰ ਨੂੰ ਹੋਰ ਭਾਰਤੀ ਨਾਗਰਿਕਾਂ ਨਾਲ ਜਾਰਜੀਆ ਤੋਂ ਚਾਰਟਰਡ ਫਲਾਈਟ ਵਿੱਚ ਪਹਿਲਾਂ ਆਰਮੀਨੀਆ ਅਤੇ ਫਿਰ ਦਿੱਲੀ ਲਿਆਇਆ ਗਿਆ। ਉਹਨਾਂ ਦੀ ਪੋਤੀ ਸੁਖਮੀਤ ਕੌਰ ਨੇ ਕਿਹਾ, ਸਾਨੂੰ ਸਿਰਫ ਇਹ ਦੱਸਿਆ ਗਿਆ ਹੈ ਕਿ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ। ਸਾਨੂੰ ਨਾ ਮਿਲਣ ਦਿੱਤਾ ਗਿਆ, ਨਾ ਹੀ ਕੋਈ ਜਾਣਕਾਰੀ ਸਾਂਝੀ ਕੀਤੀ ਗਈ। ਜਦੋਂ ਅਸੀਂ ਉਹਨਾਂ ਨਾਲ ਮਿਲੇ ਤਾਂ ਉਹ ਬਹੁਤ ਦੁਖੀ ਸਨ ਅਤੇ ਰੋਂਦਿਆਂ ਸਾਡੀ ਮਦਦ ਦੀ ਗੁਹਾਰ ਲਾ ਰਹੀਆਂ ਸਨ। ਪਰਿਵਾਰ ਦਾ ਕਹਿਣਾ ਹੈ ਕਿ ਕੌਰ ਦੀ ਨਾਜ਼ੁਕ ਸਿਹਤ ਅਤੇ ਉਮਰ ਦਾ ਕਿਸੇ ਨੇ ਖਿਆਲ ਨਹੀਂ ਕੀਤਾ। ਵਿਰੋਧ ਦਰਸਾਉਣ ਲਈ ਕੈਲੀਫੋਰਨੀਆ ਵਿੱਚ 200 ਤੋਂ ਵੱਧ ਲੋਕ ਐਲ ਸੋਬਰਾਤੇ ਗੁਰਦੁਆਰੇ ਦੇ ਬਾਹਰ ਧਰਨੇ ਤੇ ਬੈਠੇ। ਉੱਥੇ ਲੋਕ ਉਹਨਾਂ ਨੂੰ ਹਰ ਕਿਸੇ ਦੀ ਦਾਦੀ ਕਹਿ ਰਹੇ ਹਨ। ਰਿਪੋਰਟ ਮੁਤਾਬਕ ਹਿਰਾਸਤ ਵਿੱਚ ਹਰਜੀਤ ਕੌਰ ਨੂੰ ਨਾ ਬੈਠਣ ਲਈ ਕੁਰਸੀ ਮਿਲੀ ਅਤੇ ਨਾ ਹੀ ਸੌਣ ਲਈ ਬਿਸਤਰਾ। ਉਹਨਾਂ ਨੂੰ ਫਰਸ਼ ਤੇ ਸੌਣਾ ਪਿਆ। ਪਰਿਵਾਰ ਨੇ ਕਿਹਾ ਕਿ ਉਹਨਾਂ ਨਾਲ ਕੈਦੀਆਂ ਵਾਂਗ ਵਰਤੋਂ ਕੀਤੀ ਗਈ ਅਤੇ ਹੱਥਕੜੀਆਂ ਅਤੇ ਬੇੜੀਆਂ ਲਗਾ ਕੇ ਲਿਜਾਇਆ ਗਿਆ। ਉਹਨਾਂ ਦੀ ਪੋਤੀ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਸ਼ਾਕਾਹਾਰੀ ਭੋਜਨ ਤੱਕ ਨਹੀਂ ਦਿੱਤਾ ਗਿਆ। ਦਿੱਲੀ ਪਹੁੰਚਣ ਤੇ ਹਰਜੀਤ ਕੌਰ ਨੇ ਮੀਡੀਆ ਕਰਮਚਾਰੀਆਂ ਨੂੰ ਕਿਹਾ, "ਮੈਨੂੰ ਫਲੈਟ ਵਿੱਚ ਹੱਥਕੜੀਆਂ ਨਹੀਂ ਲਗਾਈਆਂ ਗਈਆਂ, ਪਰ ਮੈਨੂੰ ਆਪਣੇ ਪਰਿਵਾਰ ਨਾਲ ਮਿਲਣ ਦੀ ਇਜਾਜ਼ਤ ਵੀ ਨਹੀਂ ਸੀ। ਮੇਰਾ ਪੂਰਾ ਪਰਿਵਾਰ ਅਮਰੀਕਾ ਵਿੱਚ ਹੈ, ਮੈਂ ਇਕੱਲੀ ਇੱਥੇ ਭੇਜ ਦਿੱਤੀ ਗਈ ਹਾਂ। ਮੇਰੇ ਕੋਲ ਵਰਕ ਪਰਮਿਟ ਸੀ, ਪਰ ਪਾਸਪੋਰਟ ਨਹੀਂ ਸੀ।" ਭਾਰਤੀ ਅਤੇ ਅਮਰੀਕੀ ਸਿੱਖ ਸਮੁਦਾਇ ਦੋਵਾਂ ਨੇ ਇਸ ਡਿਪੋਰਟੇਸ਼ਨ ਤੇ ਕੜੀ ਨਾਰਾਜ਼ਗੀ ਜਤਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇੰਨੀ ਉਮਰ ਅਤੇ ਸਿਹਤ ਸਮੱਸਿਆਵਾਂ ਨੂੰ ਦੇਖਦੇ ਹੋਏ ਮਨੁੱਖੀ ਆਧਾਰ ਤੇ ਹਰਜੀਤ ਕੌਰ ਨੂੰ ਰਾਹਤ ਮਿਲਣੀ ਚਾਹੀਦੀ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।